ਆ ਪਟਿਆਲਾ ਲੋਕ ਸਭਾ ਸੀਟ ਤੋਂ ਡਾਕਟਰ ਧਰਮਵੀਰ ਗਾਂਧੀ ਦੀ ਅ, ਜਿੱਤ ਤੋਂ ਬਾਅਦ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਕਾਕਾ ਰਣਦੀਪ ਸਿੰਘ ਅ, ਧਰਮਵੀਰ ਗਾਂਧੀ ਦੀ ਰਿਹਾਇਸ਼ ਤੇ ਪਟਿਆਲਾ ਦੇ ਵਿੱਚ ਪਹੁੰਚੇ ਨੇ। ਤ- ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ, ਉਹਨਾਂ ਨੂੰ ਮਿਲਣ ਲਈ ਪਹੁੰਚੇ ਨੇ। ਉਹਨਾਂ ਦਾ ਮੂੰਹ ਮਿੱਠਾ ਕਰਵਾਉਣਗੇ ਤੇ ਉਹਨਾਂ ਨੂੰ ਗੁਲਦਸਤਾ ਦੇਣਗੇ, ਅ, ਗੱਲਬਾਤ ਵੀ ਕਰਨਗੇ, ਕਿਉਂਕਿ ਧਰਮਵੀਰ ਗਾਂਧੀ ਦੀ ਵੱਡੀ ਜਿੱਤ ਆ ਜਿਹੜੀ ਉਹ ਹੋਈ ਆ। ਰਣਦੀਪ ਸਿੰਘ ਉਹਨਾਂ ਦੀ ਰਿਹਾਇਸ਼ ਤੇ ਆ ਰਹੇ ਨੇ, ਗੱਲਬਾਤ ਵੀ ਕਰਾਂਗੇ। ਰਣਦੀਪ ਜੀ, ਪਟਿਆਲਾ 'ਚ ਗ- ਡਾਕਟਰ ਧਰਮਵੀਰ ਗਾਂਧੀ ਰਿਹਾਇਸ਼ ਤੇ ਆਏ ਹੋ, ਕਿੰਨੀ ਖੁਸ਼ੀ ਹੈ ਕਾਂਗਰਸ ਦੇ ਵਿੱਚ?
ਚਲੋ, ਸਾਡਾ ਅ, ਖੁਸ਼ਕਿਸਮਤੀ ਹੈ ਕਿ ਇੱਕ ਇਮਾਨਦਾਰ ਤੇ ਨੇਕ ਇਨਸਾਨ ਸਾਡੇ ਸਾਂਸਦ ਚੁਣੇ ਗਏ ਹਨਗੇ ਔਰ ਅ, ਮੈਨੂੰ ਸਮਝਦਾ ਨਾਭੇ ਦਾ ਬਹੁਤ ਵੱਡਾ ਵਿਅਕਤੀ, ਉਹਨਾਂ ਨੂੰ ਸਤਿਕਾਰ ਤੇ ਸਹਿਯੋਗ ਮਿਲਿਆ ਔਰ ਦੋ ਹੀ ਹਲਕੇ ਜਿੱਤੇ ਹਨਗੇ, ਜਿਹਦੇ ਵਿੱਚ ਘਨੌਰ ਤੇ ਨਾਭਾ ਇੱਕ ਹੈ। ਤੇ ਮੈਂ ਉਹਨਾਂ 'ਚ ਅੱਜ ਉਹਨਾਂ ਤੋਂ ਟਾਈਮ ਲਿੱਤਾ ਸੀਗਾ ਤਾਂ ਕਿ ਉਹਨਾਂ ਨੂੰ ਮੁਬਾਰਕਬਾਦ ਭੇਂਟ ਕਰ ਸਕੀਏ। ਔਰ ਮੈਂ ਸਮਝਦਾ ਗਾਹਾਂ ਨੂੰ ਜਾ ਕੇ ਜੋ ਨਾਭੇ ਦੀ ਸਮੱਸਿਆ, ਜਿਵੇਂ ਮੈਂ ਪਹਿਲਾਂ ਵੀ ਇਹਨਾਂ ਤੋਂ ਮੰਗ ਕੀਤੀ ਸੀ ਕਿ ਮੈਂ ਸਹਿਯੋਗ ਲਵਾਂਗਾ ਨਾਭੇ ਨੂੰ ਜ਼ਿਲ੍ਹੇ ਬਣਾਉਣ ਲਈ, ਔਰ ਮੈਂ ਉਮੀਦ ਰੱਖਦਾ ਕਿ ਉਸ 'ਤੇ ਪੂਰਾ ਉਤਰਨਗੇ।
ਅ, ਬਿਲਕੁਲ, ਅ, ਰਣਦੀਪ ਸਿੰਘ ਨਾਭਾ ਦੀ ਕਾਫੀ ਲੰਮੇ ਸਮੇਂ ਤੋਂ ਡਿਮਾਂਡ ਆ। ਦੋ ਹਜ਼ਾਰ ਦੋ ਚ ਜਦੋਂ ਪਹਿਲੀ ਵਾਰ ਜਿੱਤੇ ਤੇ ਰਣਦੀਪ ਸਿੰਘ ਨਾਭਾ, ਉਦੋਂ ਵੀ ਮੰਗ ਸੀ ਵੀ ਅ, ਜ਼ਿਲ੍ਹੇ ਨੂੰ ਕੈਪਟਨ ਅਮਰਿੰਦਰ ਸਿੰਘ ਤੱਕ ਵੀ ਤੁਸੀਂ ਬੜੀ ਪਹੁੰਚ ਕੀਤੀ, ਪਰ ਉਹ ਵੀ ਨਹੀਂ ਬਣਾ ਸਕੇ। ਹੁਣ ਡਾਕਟਰ ਧਰਮਵੀਰ ਗਾਂਧੀ ਐਮਪੀ ਬਣੇ ਨੇ, ਕਿਸ ਤਰ੍ਹਾਂ ਦੇਖਦੇ ਹੋ ਵੀ ਮੰਗ ਪੂਰੀ ਹੋਊਗੀ ਨਾਭਾ ਨੂੰ ਜ਼ਿਲ੍ਹਾ ਬਣਾਉਣ ਦੀ?
ਕੈਪਟਨ ਅਮਰਿੰਦਰ ਸਿੰਘ ਪੁਰਾਣਾ ਇਤਿਹਾਸ ਹੈ ਔਰ ਡਾਕਟਰ ਧਰਮਵੀਰ ਗਾਂਧੀ ਇੱਕ ਨਵਾਂ ਹੈ। ਔਰ ਮੈਨੂੰ ਇਹਨਾਂ ਨੇ ਪੂਰਨ ਵਿਸ਼ਵਾਸ ਦਿੱਤਾ ਸੀ ਕਿ ਜਿੱਥੇ ਤੱਕ ਹੋਊਗਾ ਮੈਂ ਹੰਭਲਾ ਮਾਰੂੰਗਾ, ਔਰ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਕਹਿਣੀ ਤੇ ਕਰਨੀ ਤੇ ਉਤਰਨਗੇ।
ਅ, ਕਿਸ ਤਰ੍ਹਾਂ ਲੱਗ ਰਿਹਾ ਪੰਜਾਬ ਦੇ ਵਿੱਚ ਸੱਤ ਸੀਟਾਂ ਜਿਹੜੀਆਂ ਕਾਂਗਰਸ ਨੇ ਹਾਸਲ ਕੀਤੀਆਂ ਨੇ, ਇੱਕ ਤੇ ਅਕਾਲੀ ਦਲ ਰਹਿ ਗਿਆ ਤੇ ਤੇਰਾਂ ਜ਼ੀਰੋ ਭਗਵੰਤ ਮਾਨ ਕਹਿੰਦੇ, ਪਰ ਤਿੰਨ ਤੇ ਰਹਿ ਗਿਆ ਕਹਿੰਦੇ।
ਮੈਂ ਤੁਹਾਨੂੰ ਪਹਿਲਾਂ ਵੀ ਇਸ ਦਾ ਜਵਾਬ ਦਿੱਤਾ ਸੀ ਕਿ ਲੋਕ ਚਾਰ ਤਰੀਕ ਨੂੰ ਜਦ ਨਿਰਣੈ ਜਾਂ ਫੈਸਲਾ ਆਊਗਾ, ਉਦੋਂ ਤੁਹਾਡੇ ਸਾਹਮਣੇ ਸਬੂਤ ਦੇ ਰੂਪ 'ਚ ਆ ਜਾਊਗਾ, ਔਰ ਤੁਹਾਡੇ ਸਾਹਮਣੇ ਆ ਗਿਆ। ਲੋਕ ਇਹਨਾਂ ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ ਹਨਗੇ ਔਰ ਗਾਹਾਂ ਨੂੰ ਜੇ ਨਹੀਂ ਸੁਧਾਰਨਗੇ, ਹੋਰ ਵੀ ਮਾੜਾ ਹਾਲ ਹੋਊਗਾ।
ਲੱਗ ਰਿਹਾ ਵੀ ਬਾਨਵੇਂ ਵਿਧਾਇਕਾਂ ਤੋਂ ਕਹਿੰਦੇ ਅਠਾਨਵੇਂ, ਅ, ਬਾਨਵੇਂ ਤੋਂ ਅਠਾਰਾਂ ਦੀ ਉਹ ਜਿੱਤ ਹੋਈ ਆ ਲੋਕ ਸਭਾ ਦੇ ਵਿੱਚ।
ਉਹ ਤੁਸੀਂ ਲੇਖਾ ਜੋਖਾ ਕੀਤਾ ਹੈ, ਗਾਹਾਂ ਨੂੰ ਇਹਨਾਂ ਕੋਲ ਕੁਛ ਵੀ ਨਹੀਂ ਰਹਿਣਾ, ਪਿੰਡ ਜਾਣ ਜੋਗੇ ਨਹੀਂ ਰਹਿਣੇ ਜੇ ਇਸ ਹਿਸਾਬ ਚੱਲਦੇ ਰਹੇ। ਆਪਣੇ ਵਿੱਚ ਸੁਧਾਰ ਕਰਨਾ ਪੈਣਾ। ਮੈਂ ਤਾਂ ਅਰਦਾਸ ਹੀ ਕਰ ਸਕਦਾ, ਦੇਰ ਆਏ ਦਰੁਸਤ ਆਏ, ਸੰਭਲ ਜਾਣ, ਸਿਆਣੇ ਬਣ ਜਾਣ, ਪਰਿਵਾਰ ਪੰਜਾਬ ਦਾ ਭਵਿੱਖ ਗਾਹਾਂ ਨੂੰ ਸੁਧਾਰਨ, ਤਾਂ ਕਿ ਗਾਹਾਂ ਨੂੰ ਪੰਜਾਬ ਦਾ ਨੁਕਸਾਨ ਨਾ ਹੋਏ, ਜਿਹੜਾ ਪੰਜਾਬ ਨੂੰ ਇੰਨਾ ਭਾਰੀ ਨੁਕਸਾਨ ਪਿਛਲੇ ਢਾਈ ਸਾਲਾਂ ਤਹਿਤ ਝੱਲਣਾ ਪਿਆ।
ਸੈਂਟਰ ਦੀ ਸਰਕਾਰ ਕਿਸ ਤਰ੍ਹਾਂ ਦੇਖਦੇ ਹੋ? ਮੋਦੀ ਵੱਲੋਂ ਲਗਾਤਾਰ ਮੀਟਿੰਗਾਂ ਦਾ ਜਾਰੀ ਨੇ, ਕਿਤੇ ਨਾ ਕਿਤੇ ਡਾਵਾਂਡੋਲ ਆ ਬੀਜੇਪੀ ਦੀ ਸਥਿਤੀ ਹੈ ਜਿਹੜੀ ਸੈਂਟਰ ਦੇ ਵਿੱਚ।
ਦੇਖੋ, ਜਿਹੜਾ ਕਾਨੂੰਨ ਕਾਇਦਾ ਕਹਿੰਦਾ ਹੈ, ਦੇਸ਼ ਦਾ ਰਾਸ਼ਟਰਪਤੀ ਜਿਹੜਾ ਹੁੰਦਾ ਸਿੰਗਲ ਲਾਰਜੈਸਟ ਪਾਰਟੀ ਨੂੰ ਪਹਿਲਾਂ ਨਿਯੋਤਾ ਦਿੰਦਾ ਹੁੰਦਾ। ਸੋ ਸਿੰਗਲ ਲਾਰਜੈਸਟ ਪਾਰਟੀ ਜੇ ਆਪਣੀ ਬਹੁਮਤ ਨਹੀਂ ਪੇਸ਼ ਕਰ ਸਕਦੀ ਉਸ ਸਮੇਂ ਜਿੰਨਾ ਸਮਾਂ ਉਹਨਾਂ ਨੂੰ ਦਿੱਤਾ ਜਾਊਗਾ, ਤਾਂ ਗਾਹਾਂ ਨੂੰ ਦੂਜੀ ਪਾਰਟੀਆਂ ਨੂੰ ਨਿਯੋਤਾ ਦਿੱਤਾ ਜਾਊਗਾ। ਫਿਰ ਉਸ ਤੋਂ ਬਾਅਦ ਜੋ ਸਮੀਕਰਨ ਬਣ ਗਿਆ, ਉਸ ਦਾ ਫੈਸਲਾ ਫਿਰ ਉਸ ਸਮੀਕਰਨ ਦੇ ਆਧਾਰ ਤੇ ਹੋਏਗਾ।
ਅ, ਜਿਸ ਤਰ੍ਹਾਂ ਕਿ ਰਾਮ ਮੰਦਿਰ ਦੀ ਗੱਲ ਕੀਤੀ ਜਾ ਰਹੀ ਸੀ, ਕਹਿੰਦੇ ਰਾਮ ਅਯੋਧਿਆ ਦੇ ਵਿੱਚ ਹੀ ਬੀਜੇਪੀ ਨੂੰ ਹਾਰ ਦਾ ਸਾਹਮਣਾ ਦੇਖਣਾ ਪਿਆ ਰਣਦੀਪ ਜੀ।
ਚਲੋ, ਅਯੋਧਿਆ ਜੋ ਉਹਨਾਂ ਨੇ ਕੀਤਾ ਸੀਗਾ, ਦੇਖੋ, ਧਰਮ ਨੂੰ ਇੱਕ ਵਰਤਿਆ ਗਿਆ ਸੀਗਾ ਲੋਕਾਂ ਦਾ ਮਨ ਦਾ ਰੁਝਾਨ ਦੂਜੇ ਪਾਸੇ ਲਿਜਾਣ ਲਈ, ਔਰ ਕਿਉਂਕਿ ਬੇਰੁਜ਼ਗਾਰੀ ਤੇ ਮਹਿੰਗਾਈ ਦੇਸ਼ ਵੱਧ ਰਹੀ ਹੈ ਔਰ ਲੋਕਾਂ ਨੇ ਵੀ ਇਹ ਫਤਵਾ ਜਿਹੜਾ ਹੈ, ਅ, ਉਹਨਾਂ ਦੇ ਖਿਲਾਫ ਦਿੱਤਾ ਹੈ। ਜਿਵੇਂ ਕਹਿੰਦੇ ਆ ਕਹਾਵਤ 'ਚ ਕਿ ਬੀਜੇਪੀ ਦੀ ਚਾਹੇ ਬਹੁਮਤ ਆ ਗਈ, ਲੇਕਿਨ ਉਹਨਾਂ ਨੂੰ ਉਦ- ਉਹਨਾਂ ਦੇ ਮਨ 'ਚ ਉਦਾਸੀ ਹੈ। ਕਾਂਗਰਸ ਦੀ ਚਾਹੇ ਬਹੁਮਤ ਨਹੀਂ ਆਈ, ਉਹਨਾਂ ਦੇ ਮਨ 'ਚ ਖੁਸ਼ੀ ਹੈ। ਸੋ ਐਸਾ ਫਤਵਾ ਦੇਸ਼ ਦੇ ਲੋਕਾਂ ਨੇ ਦਿੱਤਾ ਹੈ ਔਰ ਲੋਕਾਂ ਲੋਕ ਉਮੀਦ ਰੱਖਦੇ ਹਨ ਕਿ ਦੇਸ਼ ਦਾ ਭਵਿੱਖ ਬਕਾਇਦਾ ਸੁਧਰਨਾ ਚਾਹੀਦਾ ਹੈ। ਦੇਸ਼ ਦੇ ਭਵਿੱਖ ਦੇ ਤਹਿਤ ਲੋਕਾਂ ਨੂੰ ਕੰਮ ਕਰਨੇ 'ਚ ਇਕੱਲੀ ਵੋਟ ਬੈਂਕ ਰਾਜਨੀਤੀ ਨਹੀਂ ਹੋਣੀ ਚਾਹੀਦੀ।
ਬਿਲਕੁਲ, ਰਾਹੁਲ ਗਾਂਧੀ ਵੀ ਜੋ ਕਹਿੰਦੇ ਮੇਰੇ ਮਨ ਦੀ ਤਮੰਨਾ ਸੀ ਉਹ ਪਰ ਪੂਰੀ ਜ਼ਰੂਰ ਹੋਈ ਹੈ। ਲੋਕਾਂ ਨੇ ਫਤਵਾ, ਚਾਹੇ ਯੂਪੀ ਦੀ ਗੱਲ ਕਰੀਏ, ਚਾਹੇ ਆਪਾਂ ਬਿਹਾਰ ਦੀ ਗੱਲ ਕਰੀਏ।
ਦੇਖੋ, ਯੂਪੀ 'ਚ ਬਹੁਤ ਸੋਹਣਾ ਅ, ਨਿਰਣੇ ਆਏ ਹੈ ਜਾਂ ਫੈਸਲੇ ਆਏ ਹਨਗੇ ਔਰ ਬਿਹਾਰ 'ਚ ਵੀ ਆਏ। ਕਾਂਗਰਸ ਪਾਰਟੀ ਦੇ ਪੰਜਾਬ 'ਚ ਵੀ ਬੜੇ ਬੜੀ ਭਾਰੀ ਬਹੁਮਤ ਆਈ ਹੈ ਔਰ ਕੋਈ ਸੰਕੋਚ ਨਹੀਂ ਮੈਨੂੰ ਕਹਿੰਦੇ ਹੋਏ ਵੀਹ ਸਤਾਈ 'ਚ ਕਾਂਗਰਸੀ ਸਰਕਾਰ ਪੰਜਾਬ 'ਚ ਬਣੂਗੀ।
ਬਿਲਕੁਲ ਕਲੀਅਰ ਹੈ।
ਬਿਲਕੁਲ, ਤੁਹਾਡੇ ਨਾਲ ਅੱਜ ਗੱਲ ਕਰ ਰਹੇ ਹਾਂ, ਢਾਈ ਸਾਲ ਬਾਅਦ ਫਿਰ ਇਹੀ ਗੱਲ ਕਰਾਂਗੇ।
ਬਿਲਕੁਲ, ਅ, ਰਣਦੀਪ ਸਿੰਘ ਨਾਭਾ ਨੇ ਹੁਣ ਤੋਂ ਹੀ ਕਹਿ ਦਿੱਤਾ ਸਤਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਨਾ ਤੈਅ ਹੈ। ਪਟਿਆਲਾ ਤੋਂ ਹਰਮੀਤ ਸਿੰਘ ਮਾਨ।